ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਰਿਜ਼ਲਟ ਸਾਹਮਣੇ ਆ ਗਿਆ ਹੈ। ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ ਜਿੱਤ ਚੁੱਕੇ ਨੇ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਐਮਪੀ ਬਣ ਚੁੱਕੇ ਨੇ ਮਾਲਵਿੰਦਰ ਸਿੰਘ ਕੰਗ ਤੇ ਕਿੰਨੀਆਂ ਵੋਟਾਂ ਉਹਨਾਂ ਨੂੰ ਪਈਆਂ ਨੇ, ਉਹ ਵੀ ਖਬਰ ਦਿਖਾਵਾਂਗੇ। ਸਭ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਵਿਚਾਰ ਜ਼ਰੂਰ ਦਿਓ। ਦੱਸ ਦਿੰਦੇ ਕਿ ਮਾਲਵਿੰਦਰ ਸਿੰਘ ਕੰਗ ਦੇ ਨਾਲ ਮੁਕਾਬਲੇ ਦੇ ਵਿੱਚ ਜਿੱਥੇ ਪ੍ਰੇਮ ਸਿੰਘ ਚੰਦੂਮਾਜਰਾ, ਰਜਿੰਦਰ ਸਿੰਗਲਾ ਤੇ ਨਾਲ ਡਾਕਟਰ ਸੁਭਾਸ਼ ਸ਼ਰਮਾ ਭਾਜਪਾ ਦੇ ਉਮੀਦਵਾਰ ਸੀ, ਸਭ ਨੂੰ ਪਛਾੜਦੇ ਹੋਏ ਮਾਲਵਿੰਦਰ ਸਿੰਘ ਕੰਗ ਜਿੱਤ ਚੁੱਕੇ ਨੇ ਤੇ ਕਿੰਨੀਆਂ ਵੋਟਾਂ ਉਹਨਾਂ ਨੂੰ ਪਈਆਂ ਨੇ, ਪੂਰੀ ਖਬਰ ਦਿਖਾਵਾਂਗੇ। ਦੱਸ ਦਿੰਦੇ ਕਿ ਮਾਲਵਿੰਦਰ ਸਿੰਘ ਕੰਗ ਨੂੰ ਤਿੰਨ ਲੱਖ ਤੇਰਾਂ ਹਜ਼ਾਰ ਦੋ ਸੌ ਸਤਾਰਾਂ ਵੋਟਾਂ ਪਈਆਂ ਨੇ ਤੇ ਉਹਨਾਂ ਨੇ ਦਸ ਹਜ਼ਾਰ ਅੱਠ ਸੌ ਛਿਆਲੀ ਵੋਟਾਂ ਦੇ ਨਾਲ ਬਾਕੀ ਸਾਰੇ ਲੀਡਰਾਂ ਨੂੰ ਪਛਾੜ ਦਿੱਤਾ ਹੈ। ਦੂਜੇ ਨੰਬਰ ਤੇ ਰਜਿੰਦਰ ਸਿੰਗਲਾ ਨੇ, ਜਿਨ੍ਹਾਂ ਨੂੰ ਤਿੰਨ ਲੱਖ ਦੋ ਹਜ਼ਾਰ ਤਿੰਨ ਸੌ ਇਕਹੱਤਰ ਵੋਟ ਪਈ ਹੈ ਤੇ ਦਸ ਹਜ਼ਾਰ ਅੱਠ ਸੌ ਛਿਆਲੀ ਤੋਂ ਮਾਲਵਿੰਦਰ ਕੰਗ ਤੋਂ ਪਿੱਛੇ ਰਹਿ ਗਏ ਸੀ, ਜਿਸ ਦੇ ਕਾਰਨ ਉਹਨਾਂ ਦੀ ਵੱਡੀ ਹਾਰ ਹੋਈ ਹੈ। ਡਾਕਟਰ ਸੁਭਾਸ਼ ਸ਼ਰਮਾ ਤੀਜੇ ਨੰਬਰ ਤੇ ਆਏ ਨੇ। ਭਾਜਪਾ ਤੀਜੇ ਨੰਬਰ ਤੇ ਅਨੰਦਪੁਰ ਸਾਹਿਬ ਸੀਟ ਦੇ ਉੱਤੇ ਆ ਗਈ ਹੈ। ਅਕਾਲੀ ਦਲ ਨੂੰ ਚੌਥੇ ਨੰਬਰ ਤੇ ਕਰ ਦਿੱਤਾ ਹੈ। ਇਹ ਵੱਡੀ ਖਬਰ ਹੈ ਕਿਉਂਕਿ ਵੋਟ ਬੈਂਕ ਬਹੁਤ ਭਾਜਪਾ ਇਸ ਵਾਰ ਅਨੰਦਪੁਰ ਸਾਹਿਬ ਸੀਟ ਤੋਂ ਵਧਿਆ ਹੈ। ਤਾਂ ਜੋ ਡਾਕਟਰ ਸੁਭਾਸ਼ ਸ਼ਰਮਾ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਨੂੰ ਇੱਕ ਲੱਖ ਛਿਆਸੀ ਹਜ਼ਾਰ ਪੰਜ ਸੌ ਅਠੱਤਰ ਵੋਟਾਂ ਪਈਆਂ ਨੇ। ਤੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹਨਾਂ ਨੂੰ ਇੱਕ ਲੱਖ ਸਤਾਰਾਂ ਹਜ਼ਾਰ ਨੌ ਸੌ ਛੱਤੀ ਵੋਟ ਪਈ ਹੈ ਅਨੰਦਪੁਰ ਸਾਹਿਬ ਸੀਟ ਤੋਂ। ਭਾਵੇਂ ਉਹ ਇਹ ਕਹੀ ਗਏ ਕਿ ਹਾਂ ਅਕਾਲੀਆਂ ਦਾ ਗੜ੍ਹ ਹੈ ਜਾਂ ਫਿਰ ਪੰਥਕ ਜਿਹੜੀ ਸੀਟ ਹੈ ਇਹ, ਇਸ ਦੇ ਉੱਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੱਡਾ ਫਾਇਦਾ ਮਿਲੇਗਾ, ਪਰ ਕਿਤੇ ਨਾ ਕਿਤੇ ਚੌਥੇ ਨੰਬਰ ਤੇ ਰਹਿ ਚੁੱਕਾ ਅਕਾਲੀ ਦਲ। ਤੇ ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਨੂੰ ਨੌ ਹਜ਼ਾਰ ਇੱਕ ਸੌ ਸਤਵੰਜਾ ਵੋਟ ਪਈ ਹੈ। ਤੇ ਉਸ ਤੋਂ ਬਾਅਦ ਕੁਸ਼ਲਪਾਲ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ ਖੜੇ ਸੀ, ਉਹਨਾਂ ਨੂੰ ਚੌਵੀ ਹਜ਼ਾਰ ਅੱਠ ਸੌ ਇਕੱਤੀ ਵੋਟ ਪਈ ਹੈ। ਤੇ ਪੂਰਾ ਰਿਜ਼ਲਟ ਸਾਹਮਣੇ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ। ਕਾਫੀ ਦੇਰ ਤੋਂ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ। ਦੱਸ ਦਿੰਦੇ ਹਾਂ ਕਿ ਇਸ ਵਾਰ ਭਾਜਪਾ ਕਿਤੇ ਨਾ ਕਿਤੇ ਅਕਾਲੀ ਦਲ ਤੋਂ ਉੱਪਰ ਰਹੀ ਹੈ ਕਿਉਂਕਿ ਸ਼ਹਿਰੀ ਵੋਟ ਬਹੁਤ ਜ਼ਿਆਦਾ ਜੁੜ ਚੁੱਕੀ ਹੈ। ਜਿਸ ਤਰੀਕੇ ਨਾਲ ਗੱਲ ਕਰਦੇ ਹਾਂ, ਅਦਿੱਤਿਆਨਾਥ ਜੋਗੀ ਜਿਹੜੇ ਹਲਕਾ ਅਨੰਦਪੁਰ ਸਾਹਿਬ ਸੀਟ ਦੇ ਉੱਤੇ ਆਏ ਸੀ ਤੇ ਨਾਲ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ, ਉਹ ਵੀ ਜਿਹੜੇ ਅਨੰਦਪੁਰ ਸਾਹਿਬ ਸੀਟ ਦੇ ਉੱਤੇ ਪ੍ਰਚਾਰ ਕਰਨ ਵਾਸਤੇ ਡਾਕਟਰ ਸੁਭਾਸ਼ ਸ਼ਰਮਾ ਦੇ ਹੱਕ ਦੇ ਵਿੱਚ ਪਹੁੰਚੇ ਸੀ, ਉਹ ਬਹੁਤ ਵੱਡਾ ਫਰਕ ਪਿਆ ਹੈ। ਤਾਂ ਇਸ ਨੂੰ ਲੈ ਕੇ ਅਕਾਲੀ ਦਲ ਕਿਤੇ ਨਾ ਕਿਤੇ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਲਗਾਤਾਰ ਚੌਥੀ ਜਗ੍ਹਾ ਪਹੁੰਚ ਚੁੱਕਾ ਹੈ, ਚੌਥੀ ਸਥਾਨ ਤੇ ਪਹੁੰਚ ਚੁੱਕਾ ਹੈ, ਜਿੱਥੇ ਪਹਿਲਾਂ ਅਕਾਲੀ ਦਲ ਜੇ ਗੱਲ ਕਰੀਏ ਪਹਿਲੇ ਦੂਜੇ ਨੰਬਰ ਤੇ ਆਉਂਦਾ ਸੀ, ਤਾਂ ਹੁਣ ਅਕਾਲੀ ਦਲ ਚੌਥੇ ਨੰਬਰ ਤੇ ਹੋ ਚੁੱਕਾ ਹੈ ਤੇ ਭਾਜਪਾ ਤੀਜੇ ਨੰਬਰ ਤੇ ਆ ਗਈ ਹੈ। ਦੂਜੇ ਨੰਬਰ ਤੇ ਕਾਂਗਰਸ ਨੂੰ ਵੀ ਵੱਡੀ ਹਾਰ ਮਿਲੀ ਹੈ। ਮਾਲਵਿੰਦਰ ਸਿੰਘ ਕੰਗ ਜਿੱਤ ਕੇ ਹੁਣ ਐਮਪੀ ਬਣ ਗਏ ਨੇ। ਇੱਕ ਪਾਸੇ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਦੂਜੇ ਪਾਸੇ ਹੁਣ ਐਮਪੀ ਵੀ ਮਾਲਵਿੰਦਰ ਸਿੰਘ ਕੰਗ ਹੋਣਗੇ। ਹਲਕਾ ਖਰੜ ਤੋਂ ਐਮਐਲਏ ਮੰਤਰੀ ਅਨਮੋਲ ਗਗਨ ਮਾਨ ਨੇ ਤੇ ਕੈਬਨਿਟ ਮੰਤਰੀ ਵੀ ਨੇ, ਤਾਂ ਉਹਨਾਂ ਦੇ ਹਲਕੇ ਦੇ ਵਿੱਚ ਹੁਣ ਦੋ ਜਿਹੜੇ ਜਿਸ ਤਰੀਕੇ ਨਾਲ ਦੋ ਇੱਕ ਡਬਲ ਇੰਜਨ ਦੀ ਗੱਲ ਕਰ ਸਕਦੇ ਹਾਂ ਕਿ ਡਬਲ ਇੰਜਨ ਦਾ ਕੰਮ ਹੋਏਗਾ। ਇੱਕ ਪਾਸੇ ਮਾਲਵਿੰਦਰ ਸਿੰਘ ਕੰਗ ਜੋ ਐਮਪੀ ਬਣ ਚੁੱਕੇ ਨੇ, ਦੂਜੇ ਪਾਸੇ ਮੰਤਰੀ ਅਨਮੋਲ ਮਾਨ ਐਮਐਲਏ ਨੇ। ਤੇ ਹੁਣ ਹਲਕੇ ਦਾ ਵਿਕਾਸ ਕਿਤੇ ਨਾ ਕਿਤੇ ਉੱਚ ਪੱਧਰ ਦਾ ਹੋਣਾ ਚਾਹੀਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਹਮੇਸ਼ਾ ਆਮ ਆਦਮੀ ਪਾਰਟੀ ਗੱਲ ਆਖਦੀ ਰਹੀ ਹੈ ਕਿ ਅਗਰ ਤੁਸੀਂ ਸਾਨੂੰ ਫਤਵਾ ਦਿੰਦੇ ਹੋ ਤਾਂ ਕਿਤੇ ਨਾ ਕਿਤੇ ਵੱਡੇ ਵੱਡੇ ਪ੍ਰੋਜੈਕਟ ਜਾਂ ਫਿਰ ਅਸੀਂ ਹਲਕਿਆਂ ਦੇ ਵਿੱਚ ਕੰਮ ਜੋ ਹੋਣ ਵਾਲੇ ਨੇ, ਭਾਵੇਂ ਪੁਲਾਂ ਦੀ ਗੱਲ ਹੈ, ਪੰਜ ਪਿੰਡਾਂ ਦੇ ਬਾਈਕਾਟ ਦੀ ਗੱਲ ਹੈ, ਤਾਂ ਉਹਨਾਂ ਦੀ ਜ਼ਮੀਨਾਂ ਦਾ ਮਸਲਾ ਹੈ, ਤਾਂ ਜਿਹੜੇ ਪੁਲ ਹੁਣ ਤੱਕ ਜਿਹੜੀਆਂ ਬਾਕੀ ਸਿਆਸੀ ਪਾਰਟੀ ਨਹੀਂ ਲਾ ਸਕੀਆਂ ਤਾਂ ਉਹਨਾਂ ਦੀ ਗੱਲ ਹੈ। ਤੇ ਹੁਣ ਕੀ ਵਾਕਈ ਮਾਲਵਿੰਦਰ ਸਿੰਘ ਕੰਗ ਉਹ ਪੁਲ ਲਾ ਪਾਣਗੇ? ਕਿਉਂਕਿ ਨਬਾਰਡ ਤੋਂ ਪੈਸਾ ਆਉਣਾ, ਕੇਂਦਰ ਤੋਂ ਮਨਜ਼ੂਰ ਹੋਣੇ ਨੇ, ਸੜਕਾਂ ਦਾ ਕੰਮ ਰੁਕਿਆ ਹੋਇਆ, ਸੜਕਾਂ ਦੇ ਵਿੱਚ ਨੌ ਹਜ਼ਾਰ ਕਰੋੜ ਰੁਪਏ ਜਿਹੜਾ ਦੱਸਿਆ ਜਾ ਰਿਹਾ ਕਿ ਕੇਂਦਰ ਸਰਕਾਰ ਤੋਂ ਬਕਾਇਆ ਬਾਕੀ ਜਿਹੜੀ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਉਹ ਜੇ ਲੈਣਾ ਬਾਕੀ ਹੈ, ਕਿ ਸੜਕਾਂ ਆਉਣ ਵਾਲੇ ਦਿਨਾਂ 'ਚ ਬਣਨਗੀਆਂ? ਇਹ ਵੱਡੇ ਸਵਾਲ ਹੁਣ ਕਿਤੇ ਨਾ ਕਿਤੇ ਖੜੇ ਜ਼ਰੂਰ ਹੋਣਗੇ, ਕਿਉਂਕਿ ਇੱਕ ਪਾਸੇ ਤਾਂ ਲੋਕਾਂ ਨੇ ਹੁਣ ਵੱਡਾ ਫਤਵਾ ਜਿਹੜਾ ਦਸ ਹਜ਼ਾਰ ਦੇ ਮਾਰਜਨ ਦੇ ਨਾਲ ਮਾਲਵਿੰਦਰ ਸਿੰਘ ਨੂੰ ਜਿਤਾ ਦਿੱਤਾ ਤੇ ਦੋਨੇ ਇੱਕ ਪਾਰਟੀ ਦੇ ਉਮੀਦਵਾਰ ਨੇ, ਭਾਵੇਂ ਮਾਲਵਿੰਦਰ ਸਿੰਘ ਕੰਗ ਐਮਪੀ ਨੇ, ਦੂਜੇ ਪਾਸੇ ਮੰਤਰੀ ਅਨਮੋਲ ਮਾਨ ਐਮਐਲਏ ਤੇ ਨਾਲ ਪੰਜਾਬ ਦੇ ਮੰਤਰੀ ਵੀ ਨੇ। ਤਾਂ ਹੁਣ ਹਲਕੇ ਦਾ ਵਿਕਾਸ ਕੀ ਰਫ਼ਤਾਰ ਫੜਦਾ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਚੋਣ ਜਿੱਤਣ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਆਪਣੇ ਵਿਚਾਰ।